ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਜੇ ਕੋਈ ਸੂਇਆ ਸਵਾਇਆ ਨਾਗਾ ਤਾਂ ਦੋ ਟਾਈਮ ਚੋ ਕੇ ਲੈ ਜਿਓ, ਜੇ ਕੋਈ ਗੱਭਣਾ ਤਾਂ ਚੰਗੀ ਤਰ੍ਹਾਂ ਚੇਪਾ ਕੱਢ ਕੇ ਇਹਦਾ ਪਾਸ ਕਰਕੇ ਲੈ ਜਿਓ। ਬਾਕੀ ਆਓ ਕਰਦੇ ਆ ਵੀਰ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ। ਵਪਾਰ ਦਾ ਕੰਮ ਆ, ਰੂਟੀਨ 'ਚ ਪਸ਼ੂ ਆਉਂਦੇ ਆਗੇ। ਬਾਈ ਦੇ ਘਰੇ ਹਮੇਸ਼ਾ ਪੰਜ ਸੱਤ ਨਾਲ ਖੜੇ ਹੁੰਦੇ ਆ। ਤੁਸੀਂ ਕਦੋਂ ਹੀ ਬਾਈ ਦੇ ਘਰੇ ਵਿਜ਼ਿਟ ਕਰਕੇ ਆ ਕੇ ਪਸ਼ੂ ਕੋਈ ਖਰੀਦ ਸਕਦੇ ਹੋਗੇ। ਆਈ ਨਹੀਂ ਗਾ ਪਸ਼ੂ ਘਰੇ ਨਹੀਂ ਹੋਊਗਾ, ਬਾਈ ਦੇ ਘਰੇ ਹਮੇਸ਼ਾ ਹੀ ਪੰਜ ਸੱਤ ਨਾਲ ਖੜੇ ਹੁੰਦੇ ਆਗੇ। ਹਾਂਜੀ ਬਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸ ਦੇ ਬਾਈ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਬਾਈ, ਇੱਧਰੋਂ ਸ਼ੁਰੂ ਕਰ ਲਾ ਬਾਈ, ਸੂਈ ਸਵਾਈ ਤੋਂ ਹੀ। ਕਿੱਧਰੋਂ ਕਰਨੀ ਹੈ, ਵੱਡੀ ਤੋਂ?
ਜਿਹੜੀ ਤੋਂ ਮਰਜ਼ੀ ਕਰ ਲਓ ਵੀਰੇ।
ਠੀਕ ਹੈ, ਇੱਧਰੋਂ ਕਰ ਲਾ।
ਹਾਂਜੀ।
ਹਾਂਜੀ, ਕੀ ਡਿਟੇਲ ਆ ਬਾਈ ਇਹਦੀ?
ਆ ਵੀਰੇ ਫਿਰ ਦੂਜਾ ਸੂਆ ਸੂਈ ਆ।
ਠੀਕ ਆ ਬਾਈ।
ਹਾਂਜੀ, ਕੱਲ੍ਹ ਹੀ ਸੂਈ ਆ।
ਠੀਕ ਆ ਜੀ। ਜੇਰ ਓਕੇ ਆ?
ਜੇਰ ਓਕੇ ਵੀਰੇ।
ਠੀਕ ਆ ਜੀ। ਮਗਰ ਬਾਈ ਇਹਦੇ?
ਇਹ ਆਪਾਂ ਲਿਆਂਦੀ ਸੂਈ ਸਵਾਈ ਵੀਰੇ।
ਠੀਕ ਆ ਜੀ।
ਹਾਂ, ਉਹਨਾਂ ਨੇ ਦੱਸਿਆ ਵੀ ਜੇਰ ਓਕੇ ਆ, ਉਦੋਂ ਅੰਦਰੋਂ ਸਾਫ ਹੈਗਾ।
ਠੀਕ ਆ ਜੀ।
ਮਗਰ ਆ ਗਿਆ ਵੀਰੇ ਬੱਛਾ ਸਾਹੀਵਾਲ ਦਾ।
ਠੀਕ ਠੀਕ ਆ ਜੀ।
ਹਾਂਜੀ।
ਬੋਲਾ ਬਾਈ ਕਿੰਨਾ ਹੋਊ ਇਸ ਟਾਈਮ ਹੁਣ?
ਇਸ ਟਾਈਮ ਵੀਰੇ ਬੋਲਾ 12 ਕਿਲੋ ਤਿਆਰ ਆ।
ਠੀਕ ਆ ਜੀ।
ਦੋ ਡੰਗ ਚੋ ਲੇ ਚਾਹੇ ਕੋਈ ਭਰਾ 10 ਡੰਗ ਚੋ ਲੇ ਆਪਣੇ ਘਰੇ।
ਠੀਕ ਆ ਜੀ। ਦੁੱਧ ਕਿੰਨਾ ਕੁ ਪਾ ਦੂ?
ਇਹ ਬਈ 18 ਲੀਟਰ ਦੱਸਿਆ ਕਹਿੰਦੇ, ਪਹਿਲੇ ਸੂਏ ਦਿੱਤਾ ਬਲੂਨ ਨੇ, ਹੁਣ ਦੂਜਾ ਸੂਆ ਸੂਈ ਹੈ।
ਠੀਕ ਆ ਜੀ। ਠੀਕ ਆ ਜੀ। ਲਓ ਵੀ ਦੋਸਤੋ, ਕੱਦ ਕਾਠ ਚੰਗਾ ਵਾ, ਵੇਲ ਚੰਗੀ ਆ, ਪ੍ਰਿੰਟ ਬਹੁਤ ਚੰਗਾ ਵੱਛੀ ਦਾ। ਮੇਨ ਗੱਲ ਵੀ ਕ੍ਰੋਸ ਅੰਗ ਆ, ਗਰਮੀ ਦੇ ਦਿਨ ਆਗੇ, ਦੁੱਧ ਦੇ ਗਰਮੀ ਗਰਮੀ ਦੇ ਦੂ ਨਜ਼ਾਰੇ। ਕੱਲ੍ਹ ਦੀ ਸੂਈ ਆ, ਬਾਈ ਕਹਿੰਦਾ ਆਪਾਂ ਸੂਈ ਸਵਾਈ ਲੈ ਕੇ ਆਏ ਆ। ਮੋੜ ਲਿਆ ਬਾਈ। ਮਾਕਣ ਸਾਹਿਬ ਪਹਿਲੇ ਸੂਏ 18 ਕਿਲੋ ਪਾਇਆ ਵਾ, ਜਿਵੇਂ ਵਹਿੜਾ ਥਣ ਹਵਾਨਾ ਤੇ ਵੈਤਾ ਵਹਿੜ ਦਾ ਤੇ ਕੁਆਲਿਟੀ ਆ। 20 22 ਕਿਲੋ ਉਹਦੇ ਨੂੰ ਕਹਿੰਦਾ ਵੀ ਕੁਛ ਨਹੀਂਗਾ, ਕਿਉਂਕਿ ਜਿਵੇਂ ਹਵਾਨਾ ਤਿਆਰ ਕਰੀ ਆਉਂਦੀ ਹੈਗੀ। 12 ਕਿਲੋ ਬੋਲਾ ਕੱਲ੍ਹ ਦੀ ਸੂਈ ਤਿਆਰ ਹੈਗਾ। ਦੁੱਧ 20 22 ਕਿਲੋ ਇਹਨੂੰ ਕੋਈ ਬਾਹਲਾ ਵੀ ਨਹੀਂਗਾ, ਪਾ ਵੀ ਜਾਊਗੀ। ਬਾਕੀ ਥੋੜੀ ਸੇਵਾ ਸੰਭਾਲ ਤੇ ਆ। ਬਹੁਤ ਚੰਗਾ ਹੱਥੀਂ ਚੁਆਈ ਵਾਲਾ, ਮੁੱਠੀ ਵਾਲਾ ਥਣ ਦੀ ਨੇੜੇ ਤੋਂ ਦਿਖਾ ਦਿੰਨੇ ਆਗੇ। ਚਾਰ ਹੀ ਥਣ ਆਗੇ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ। ਆ ਭਲਾ ਜਿਹੀਆਂ ਕਰੀਆਂ ਤਾਜੀ ਸੂਈ ਕਰਕੇ, ਉਹ ਤੁਹਾਨੂੰ ਪਤਾ ਵੀ ਇੱਕ ਦੋ ਦਿਨ ਪਸ਼ੂ ਭਲਾ ਕਰਦਾ ਹੀ ਆ। ਥਣਾਂ ਸਾਈਜ਼ ਬਹੁਤ ਚੰਗਾ, ਹੱਥੀਂ ਚੁਆਈ ਵਾਲਾ, ਮੁੱਠੀ ਵਾਲਾ ਥਣ ਬਹੁਤ ਸੋਹਣਾ। ਫੇਸ ਕੁਆਲਿਟੀ ਚੈੱਕ ਕਰ ਲਓ ਇਹਦੀ, ਫੇਸ ਕੁਆਲਿਟੀ ਬਹੁਤ ਚੰਗੀ ਆ, ਠੰਡੀ ਸੀਲ ਬਹੁਤ ਆ।
ਠੰਡੀ ਦਾ ਬਈ ਆਇਆ ਉਹਦੇ ਇੱਧਰਲੇ ਪੁੱਠੇ ਪਾਸੇ ਬਹਿ ਕੇ ਚੋ ਲਾ ਯਾਰ, ਐ ਪੈਰ ਹਿਲਾ ਜੂਗੀ, ਠੰਡੀ ਬਥੇਰੀ ਆ।
ਠੀਕ ਆ ਜੀ। ਠੀਕ ਆ ਜੀ। ਲਓ ਦੋਸਤੋ, ਬਾਈ ਠੰਡੀ ਸੀਲ ਬਹੁਤ ਆ, ਤੁਹਾਨੂੰ ਵੇਖ ਹੀ ਲਿਆ ਬਾਈ ਨੇ ਥੱਲੇ ਪੈ ਪੁੱਠੇ ਪਾਸੇ ਦੀ ਬਹਿ ਕੇ ਹੱਥ ਲਾਏ ਥਣਾਂ ਨੂੰ, ਜਿਉ ਜੀ ਹੁੰਦੀ ਲੱਤ ਮਾਰਦੀ। ਮੁੱਲ ਬਾਈ ਇਹਦਾ?
ਮੁੱਲ ਵੀਰੇ ਕਰਾਉਣ ਨੂੰ 65 ਕਰਾ ਲਓ, ਲਾਸਟ ਆਪਾਂ 62,000 ਦੀ ਵੈੜ ਦੇ ਦਾਂਗੇ, ਬਾਹਰ ਚੋਂ ਵੀ 1000 ਛੋੜ ਕਰੂੰਗਾ।
ਠੀਕ ਹੈ ਜੀ। ਠੀਕ ਆ। ਲਓ ਜੀ ਦੋਸਤੋ, ਲਓ ਦੋਸਤੋ, ਬਾਹਰ ਚ ਬਾਈ 1000 ਰੁਪਇਆ ਫੇਰ ਵੀ ਤੁਹਾਨੂੰ ਛੱਡ ਦੂੰਗਾ। ਜਮਾਂ ਜਾਇਜ਼ ਡਿਮਾਂਡ ਆ ਲੈਣ ਦੇਣ ਵਾਲੀ। ਹੁਣ ਕਿ ਵੀਰ ਬਾਹਲਾ ਘੱਟ ਵੱਧ ਨਾ ਕਰੇ, ਵੀਰ ਦੱਸਦਾ ਸੀ ਪਹਿਲਾਂ ਹੀ ਵੀ ਆਪਾਂ ਜਮਾਂ ਹੀ ਲੈਣ ਦੇਣ ਰੇਟ ਕਰਨੇ ਆਗੇ। ਤੁਹਾਨੂੰ ਕਿਸੇ ਨੇ ਨਹੀਂ 61,000 ਚ ਇੰਨੇ ਦੁੱਧ ਲਈ ਵੱਛੀ, ਉਹ ਵੀ ਕ੍ਰੋਸ ਅੰਗ, ਗਰਮੀਆਂ ਦਾ ਤੋਹਫਾ ਤੁਹਾਨੂੰ ਦੇਣਾ ਕਿਸੇ ਨੇ।
ਇਹ ਵੀਰੇ ਜਰਸੀ ਦੀ ਮਿਕਸ ਆ ਇਹ।
ਹਾਂਜੀ ਹਾਂ, ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ।
ਹਾਂ, ਅੰਗ ਢੰਗ ਇਹਦੇ ਜਰਸੀ ਨਾਲ ਪੰਜਾਬ ਜਰਸੀ ਦੀ।
ਜਰਸੀ ਦਾ ਕ੍ਰੋਸ ਅੰਗ ਆ, ਬੋਦੀ ਬੂਦੀ ਚੰਗੀ ਆ, ਨਿੱਕਾ ਕੰਨ ਹੈਗਾ, 61000 ਰੁਪਏ ਜਮਾਂ ਦੇਣੀ ਆ ਬਾਈ, ਜਮਾਂ ਜਾਇਜ਼ ਮੁੱਲ ਆਗਾ। ਦੁੱਧ ਪਾ ਦੂਗੀ 20-22 ਕਿਲੋ। ਜਿਵੇਂ ਤਿਆਰ ਕੀਤਾ ਹਵਾਨਾ ਇਹਨੇ ਬਹੁਤ ਸੋਹਣਾ ਕੀਤਾ ਹੋਇਆ, ਵੱਡਾ ਹਵਾਨਾ ਵਾ। 2 ਨੰਬਰ ਤੇ ਆ ਗਏ ਬਾਈ।
ਇਹ ਤੋਕੜ ਗੱਭਣ ਆ ਵੀਰੇ।
ਠੀਕ ਆ ਬਾਈ, ਕਿਹੜਾ ਸੂਆ ਤੇ ਕਿੰਨੇ ਟਾਈਮ ਦੇ ਗੱਭਣਾ, ਤੋਕੜ ਗੱਭਣਾ ਬਾਈ?
ਇਹ ਵੀਰੇ 3.5 ਮਹੀਨੇ ਦੀ ਚੈੱਕ ਪਾਸ ਆ,
ਠੀਕ ਆ ਜੀ,
ਸੂਆ ਦੂਜਾ ਵੀਰੇ।
ਠੀਕ ਆ ਜੀ,
ਇਸ ਟਾਈਮ ਦੁੱਧ 13 ਕਿਲੋ ਤਿਆਰ, ਆਪਾਂ 12 ਕਹਿ ਕੇ ਦਵਾਂਗੇ।
ਠੀਕ ਆ ਜੀ। ਸੱਜੇ ਦਾ ਬਾਈ ਕੀ ਰਿਕਾਰਡ ਰਿਹਾ ਤਾਂ ਪਤਾ ਕੋਈ?
ਇਹਦਾ 25-26 ਲੀਟਰ ਦਾ ਰਿਹਾ ਵੀਰੇ।
ਠੀਕ ਆ ਜੀ। ਲਓ ਜੀ ਦੋਸਤੋ, ਤੋਕੜ ਗੱਭਣ ਨਗੀਨਾ ਹੀ ਆ। ਕੱਦ ਕਾਠ ਚੈੱਕ ਕਰ ਲਓ, ਫੁੱਲ ਵੱਡਾ ਵਾ। ਪ੍ਰਿੰਟ ਪ੍ਰਿੰਟ ਵੱਛੀ ਦਾ ਬਹੁਤ ਚੰਗਾ ਵਾ। 3.5 ਮਹੀਨਿਆਂ ਦੀ ਤੋਕੜ ਗੱਭਣ, ਚੈੱਕ ਪਾਸ ਆ ਗਈ। ਤੇ ਕੱਦ ਕਾਠ ਦਾ ਇਸ ਨਾਲ ਵੇਲ ਵੇਲੋ ਕਿੱਡੀ ਆ ਵੈੜ ਦੀ। ਤੇ 25-26 ਕਿਲੋ ਬਾਈ ਕਹਿੰਦਾ ਦਿੱਤਾ ਇਹਨੇ, ਦਿੱਤਾ ਵੀ ਹੋਊਗਾ, ਕੋਈ ਕਹਿਣ ਵਾਲੀ ਗੱਲ ਨਹੀਂ। ਲੈ ਚੱਲੀ ਬਾਈ, ਸੋਹਣਾ ਥਣ ਹਵਾਨਾ, ਉਹ 13 ਕਿਲੋ ਆ, ਪਰ ਤੁਸੀਂ 12 ਕਿਲੋ ਮੰਨ ਲਿਓ। ਫਿਟਿੰਗ ਵਾਲਾ ਹਵਾਨਾ ਬਹੁਤ ਸੋਹਣਾ ਤੇ ਵੇਖ ਸਕਦੇ ਹੋ ਜੀ। ਫੇਸ ਕੁਆਲਿਟੀ ਬਹੁਤ ਚੰਗੀ ਆ, ਬੋਦੀ ਵਾਲੀ ਵੈੜ, ਨਿੱਕਾ ਕੰਨ, ਐਚ ਨਸਲ ਦੀ, ਪ੍ਰਿੰਟ ਵੱਛੀ ਦਾ ਬਹੁਤ ਚੰਗਾ ਵਾ। ਸਿਆਲਾਂ 'ਚ ਇਹੋ ਜਿਹੀਆਂ ਵੈੜਾਂ 1.5-1.5 ਲੱਖ ਦੀਆਂ ਵਿਕਦੀਆਂ ਵਾ ਤੇ ਵਿਕੂਗੀ ਵੀ, ਕਿਉਂਕਿ ਕੱਦ ਕਾਠ ਫੁੱਲ ਵੱਡਾ ਵਾ ਤੇ ਵਜਨ ਬਹੁਤ ਆ। ਥਣਾ ਸਾਈਜ਼ ਬਹੁਤ ਚੰਗਾ ਵਾ। ਭਾਥੀ ਚੋਲੇ ਤੇ ਭਲਾ ਚੋਲੇ ਮਸ਼ੀਨ ਤੇ ਕੋਈ ਨਿੱਕਾ ਜਿਹਾ ਚੁੰਡੀ ਜਿਹੜਾ ਥਣ ਨੀਗਾ, ਥਣ ਬਹੁਤ ਚੰਗੇ ਇੱਥੇ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਬੋਦੀ ਵਾਲੀ ਵੈੜ ਆ, ਫੇਸ ਕੁਆਲਿਟੀ ਚੈੱਕ ਕਰ ਲਓ, ਪ੍ਰਿੰਟ ਚੈੱਕ ਕਰ ਲਓ। ਬਾਈ ਮੁੱਲ ਇਹਦਾ?
ਇਹ ਮੁੱਲ ਕਰਾਉਣ ਦਾ ਉਹਦੀ 65 ਕਰਾ ਲਓ, ਆਪਾਂ 60 ਚੋਂ ਮਾਣ ਕਰਾਂਗੇ 1000 ਰੁਪਏ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਜਮਾਂ ਜਾਇਜ਼ ਡਿਮਾਂਡ ਆ ਬਾਈ, 60 ਚੋਂ 1000 ਰੁਪਏ ਇਹ ਚੋਂ ਛੋੜ ਹੋ ਜਾਊਗੀ ਤੁਹਾਨੂੰ, ਜੇ ਕੋਈ 69,000 ਦੀ ਤੇ ਤੁਹਾਨੂੰ ਵੀ ਪਤਾ ਵੀ ਤਿਆਰ ਹੀ ਵੱਛੀ ਵਿਕਣੀ ਕਿੱਥੇ ਆ ਗਈ। ਕੱਦ ਕਾਠ ਫੁੱਲ ਵੱਡਾ, ਕੋਈ ਨਿੱਕੀ ਨਹੀਂ, ਜਿਹੜਾ ਵੀਰ ਕੋਲੇ ਆ ਕੇ ਦੇਖੂਗਾ ਤੁਹਾਨੂੰ ਆਪ ਹੀ ਅੰਦਾਜ਼ਾ ਲਾਊਗਾ 60,000 ਬਾਈ ਨੇ ਕਿ ਚੀਜ਼ ਦਾ ਹੀ ਮੰਗਿਆ ਵਾ।
ਬਾਕੀ ਵੀਰ ਇੱਕ ਗੱਲ ਹੋਰ ਆ, ਜਿਹੜਾ ਭੈਣ ਭਰਾ ਹੇਠਾਂ ਬਹਿ ਕੇ ਨਾ ਉੱਠਦਾ ਨਹੀਂ, ਮਗਲਾ ਨਾ ਮਗਲਾ ਇੱਕੋ ਜਿਹਾ ਮੁੱਕੂਗੀ, ਮੂੰਹ ਲੈਣਾ ਮੋਰਲਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਚਵਾਈ ਦੀ ਇੰਨੀ ਨੈਟ ਆ, ਜਮਾਂ ਲੇਵਾ ਝਾੜਦੀਆਂ, ਲਫਾਫੇ ਨੂੰ ਖਾਲੀ ਹੋ ਜਾਂਦੀ।
ਠੀਕ ਹੈ ਜੀ। ਲਓ ਦੋਸਤੋ, ਬਾਈ ਦਾ ਜਿਹੜਾ ਥੱਲੇ ਬਹਿ ਗਿਆ ਬਾਈ ਉੱਠਦਾ ਨਹੀਂਗਾ, ਮੋਟਰ ਨੂੰ ਧਾਰ ਆਊਗੀ ਮੋਟੀ ਮੋਟੀ। ਜਮਾਂ ਜਾਇਜ਼ ਮਾੜਾ 69,000 ਤੁਹਾਨੂੰ ਮਿਲ ਜਾਣੀ ਹੈਗੀ। ਜਿਹਦੇ ਪਸੰਦ ਆ ਗਿਆ ਤੁਸੀਂ ਬਾਈ ਨਾਲ ਗੱਲਬਾਤ ਕਰੇ, ਨੰਬਰ ਸਕਰੀਨ ਥੋੜਾ ਚੱਲੀ ਜਾਣਾ, ਵੀਡੀਓ ਐਂਡ। 3 ਨੰਬਰ ਤੇ ਬਾਈ।
ਇਹ ਵੀਰੇ ਸਾਹੀਵਾਲ ਦੀ ਜਰਸੀ ਦੀ ਮੈਕਸ ਆ ਗਈ ਵੀਰ, ਦੂਜਾ ਸੂਆ ਸੂਣਾ ਵੈੜ ਨੇ, ਇੱਕ 5-4 ਦਿਨ ਲੈ ਲੈਂਦੀ ਹੈ ਵੀਰੇ ਸੂਈ ਨੂੰ, ਤਿਆਰ ਹੀ ਆ ਮੰਨ ਕੇ ਚੱਲੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਕਈ ਵਾਰ ਘੜੀ ਚੜ੍ਹ ਕੇ ਪਰੂ ਹੈ ਤੇ ਸੂ ਵੀ ਪੈਂਦਾ, ਤੇਰੇ ਘਰੇ ਨੂੰ ਵੈੜ ਤਿਆਰ ਲਾਇਆ ਵਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਜਰਸੀ ਦੇ ਕਿਹੜਾ ਸੂਆ ਸੂੰਦੀ ਹੁਣ ਇਹ?
ਇਹ ਦੂਜਾ ਸੂੰਦੀ ਵੀਰੇ, ਪਲੂਣ ਨੇ 16 ਲੀਟਰ ਦੁੱਧ ਦਿੱਤਾ, ਬਹੁਤ ਚੰਗਾ ਮੈਂ ਵਰਗਾ ਦੁੱਧ ਪਿਆਊਗੀ ਕਰਮਾਂ ਦੀ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਸਾਹੀਵਾਲ ਦਾ ਕਰਾਸ ਆਗਾ ਤੇ ਥਣ ਚੈੱਕ ਕਰੋ, ਥਣ ਪੂਰੇ ਮੋਟੇ, ਮੱਝਾਂ ਵਰਗੇ ਮੋਟੇ ਮੋਟੇ ਥਣ ਆ, ਰੋਕ ਲਈ। ਵਜਨ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। ਤੁਸੀਂ ਫੇਸ ਵੇਖ ਲਓ ਤੁਸੀਂ, ਪੂਰਾ ਵਾ, ਕੰਬਲਾ ਕੁੰਬਲਾ ਹੀ ਮੋਟਾ ਵਾ। ਸਾਹੀਵਾਲ ਦਾ ਕਰਾਸ ਜਰਸੀ ਨਾਲ ਇਹਦਾ। ਲੈ ਚੱਲੀ ਬਾਈ, ਦਿਨ 5-4 ਪਏ ਆਗੇ, ਬਾਕੀ ਉਹਦਾ ਵੀ ਜਾਣ ਵਾਲਾ ਇੱਕ ਦਿਨ ਪਹਿਲਾਂ ਵੀ ਸੂ ਪੈਂਦਾ ਵਾ। ਬਾਕੀ 5-4 ਦਿਨਾਂ ਬਾਈਆਂ ਦਾ ਪਏ ਆਗੇ। ਥਣ ਬਹੁਤ ਚੰਗਾ ਵਾ, ਹੱਥੀਂ ਚਵਾਈ ਵਾਲਾ ਮੋਟਾ ਮੁੱਠੀ ਵਾਲਾ ਥਣ ਆ, ਵਜਨ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ ਗੀ, ਵਜਨ ਚੰਗਾ ਵਾ, ਕੱਦ ਵੀ ਚੰਗਾ ਵਾ। ਥਣ ਤੁਹਾਨੂੰ ਨੇੜ ਤੋਂ ਵਿਖਾ ਦਿੰਨੇ ਆਗੇ, ਚਾਰ ਹੀ ਥਣ ਆਗੇ, ਕੋਈ ਫੋਟ ਨਹੀਂ ਗੀ, ਕੋਈ ਛਾਂਗ ਨਹੀਂ ਗੀ ਇਹਦੇ।
ਤੁਸੀਂ ਵੇਖ ਸਕਦੇ ਥਣ ਬਹੁਤ ਚੰਗਾ ਲੱਗਿਆ ਹੋਇਆ।
ਬਈ ਆਹ ਥਣ ਹਰੇਕ ਗਾਂ ਥੋੜਾ ਲੱਗ ਜੂ ਯਾਰ, ਪੀੜੀ ਦੇ ਤਾਲਿਆਂ ਵਾਂਗੂ ਕੱਲਾ ਕੱਲਾ ਲੱਗਿਆ ਵਾ।
ਸਹੀ ਗੱਲ ਆ। ਲਓ ਦੋਸਤੋ, ਬਾਈ ਦੀ ਗੱਲ ਵੀ ਜਮਾਂ ਸਹੀ ਆ। ਹਾਂ, ਪੀੜੇ ਬਾਈ ਚਾਰਾਂ ਗੁੱਠਾਂ ਦੇ ਕੱਲਾ ਕੱਲਾ ਵਿੱਥੀ ਬਹੁਤ ਚੰਗੀ ਆ ਥਣਾਂ ਦੇ ਵਿੱਚ। ਮੁੱਲ ਬਾਈ ਇਹਦਾ?
ਮੁੱਲ ਵੀਰੇ 60,000 ਦੀ ਵੜੇ ਦੇ ਦਾਂਗੇ।
ਠੀਕ ਆ ਜੀ। ਲਓ ਜੀ ਦੋਸਤੋ, ਜਾਇਜ਼ ਡਿਮਾਂਡ ਆ, 60,000 ਦੇ ਦੁੱਧ ਹੋਊਗਾ ਮੱਝਾਂ ਵਰਗਾ ਜਮਾਂ। ਤੇ ਅੱਜ ਹਾਂ ਠੀਕ ਆ ਜੀ।
ਮੁੱਲ ਕਰਾਉਣ ਬਾਈ 65 ਕਰਾ ਲਓ ਬਾਈ, ਹਨਾ, ਆਪਾਂ ਲੈਣ ਤੇ ਨਹੀਂ ਕਰਦੇ।
ਜੇ ਮੁੱਲ ਤਾਂ ਬਾਈ ਇਹਦਾ 65 ਆ, ਜੇ ਕਿੰਨੇ ਵੱਧ ਘੱਟ ਕਰਨੀ ਆ, ਜੇ ਲੈਣੀ ਆ ਤਾਂ ਮੁੱਲ 60,000 ਰੁਪਈਆ ਵਾ ਇਹਦਾ। ਦੋਸਤੋ, ਜੇ ਮੱਝ ਲੈਣੇ, ਮੱਝ 16 ਲੀਟਰ ਲਈ ਤਾਂ 2-2.5 ਲੱਖ ਦੀ ਆਉਣੀ ਹੈਗੀ। ਤਾਂ ਤੁਹਾਨੂੰ ਪਤਾ ਇਹਨਾਂ ਦੁੱਧ ਕਰਮ ਵਾਲਿਆਂ ਦਾ ਮੱਝਾਂ ਵਰਗਾ ਹੀ ਹੁੰਦਾ ਵਾ।
ਬਾਕੀ ਵੀਰ ਹੁਣ ਅੱਗ ਪੈਣੀ ਆ, ਰੁੱਤ ਇਹਨਾਂ ਤੋਂ ਵੀ ਆਉਣੀ ਆ, ਕਿਉਂਕਿ ਮੌਸਮ ਬਹੁਤ ਤੇਜ਼ ਆ, ਹੋਣੀ ਗਰਮੀ ਫੁੱਲ ਆ।
ਹਾਂਜੀ ਹਾਂਜੀ,
ਤੈਨੂੰ ਪਤਾ ਜਿਹੜੀ ਐਚ ਆ ਤਾਂ ਫੜ ਕੇ ਵਾਂਗੂ ਵੱਜੂਗੀ, ਰੁੱਤ ਇਹਨਾਂ ਤੋਂ ਵੀ ਆਉਣੀ ਆ ਵੱਡੇ ਵੀਰ।
ਸਹੀ ਗੱਲ ਆ ਜੀ। ਹਾਂਜੀ, ਸਹੀ ਗੱਲ ਆ। ਲਓ ਦੋਸਤੋ, ਤੁਹਾਨੂੰ ਪਤਾ ਬਾਈ ਕਹਿੰਦਾ ਬਈ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਤੇ ਬਾਈ ਨੇ ਦੱਸਿਆ ਵਾ ਬਈ ਗਾਂਹ ਰੁੱਤ ਇਹਨਾਂ ਦੀ ਆਣੀ ਆ, ਗਰਮੀ ਹੁਣ ਵੀ ਬਹੁਤ ਹੋ ਗਈ ਆ ਤੇ ਗਾਂਹ ਦੂਜੀਆਂ ਵੱਜਦੀਆਂ ਫਿੜਕੇ ਵਾਂਗੂ।
ਹਾਂ, ਬਾਕੀ ਦੁੱਧ ਮੈਂ ਵਰਗਾ ਪਿਆਊਗੀ।
ਦੁੱਧ 16 ਕਿਲੋ ਆਏ ਨਹੀਂ ਪਤਾ ਲੱਗਦਾ, ਦੁੱਧ ਹੋਊ ਮੱਝਾਂ ਵਰਗਾ 16 ਕਿਲੋ। 60,000 ਰੁਪਏ ਜਮਾਂ ਜਾਇਜ਼ ਡਿਮਾਂਡ ਆ, ਵਿੱਚੋਂ ਕੋਈ ਛੋਟ ਛੱਪਾ ਤੁਹਾਨੂੰ ਬਾਈ ਕਰ ਦੂਗਾ, ਆਏ ਗਏ ਦਾ ਮਾਂ ਤਾਂ ਜ਼ਰੂਰ ਹੋ ਜਾਊਗਾ। 4 ਨੰਬਰ ਤੇ ਬਾਈ।
ਇਹ ਦੂਜਾ ਸੂਆ ਸੂਈ ਆ ਵੀਰੇ, ਸੁਬਾਹ ਅੱਜ 8 ਵਜੇ।
ਠੀਕ ਆ ਜੀ।
ਉਹ ਪਈਏ ਦੀ ਬੈਠ ਦੀ ਜੇਰ, ਮਗਰ ਆ ਗਿਆ ਵੀਰੇ ਬੱਚਾ।
ਠੀਕ ਆ ਜੀ। ਠੀਕ ਆ ਬਾਈ।
ਹਾਂ, 4 ਕਿਲੋ ਬੋਲਾ ਮੰਨ ਕੇ ਚੱਲ ਚੋਲਿਆ ਸੀਗਾ।
ਠੀਕ ਆ ਜੀ।
ਹਾਂਜੀ, ਥਣਾਂ ਦੀ ਗਾਰੰਟੀ ਹੋਊਗੀ, ਕੋਈ ਭੈਣ ਭਰਾ ਆਉਂਦਾ ਆਪਣੇ ਹਰੇਕ ਪੂਰ ਦੀ ਗਾਰੰਟੀ ਹੋਊਗੀ, ਹੇਠੋਂ ਨਹੀਂ ਕੋਈ ਉੱਠ ਸਕਦਾ ਆਪਣੇ ਕੋਲ।
ਥਣਾਂ ਦੇ ਓਕੇ ਬਾਈ ਜਮਾਂ। ਠੀਕ ਆ ਜੀ। ਠੀਕ ਆ ਬਾਈ।
ਜਿਹੜੀ ਗੱਲ ਹੋਊਗੀ ਆਪਾਂ ਦੱਸਾਂਗੇ, ਜੇ ਭੂਰ ਹੋਊਗੀ ਭੂਰ ਵੀ ਕਵਾਂਗੇ ਵੀ। ਹਾਂ, ਇਹ ਦੂਜਾ ਓਰੀਜਨਲ ਸੂਈ ਆ ਵੀਰੇ,
ਸੂਆ ਕਿਹੜਾ ਸੂਈ ਆ? ਠੀਕ ਹੈ। ਪਹਿਲਾਂ ਦਾ ਰਿਕਾਰਡ ਬਾਈ ਕੋਈ ਪਤਾ?
16 ਲੀਟਰ ਦਾ ਵੀਰੇ।
ਠੀਕ ਆ ਜੀ। ਹੁਣ ਕਿੰਨਾ ਕੁ ਪਾ ਦੂ?
ਐਤਕੀ ਬਾਈ 18 ਲੀਟਰ ਤੱਕ ਦੇ ਹੀ ਸਕਦੀ ਵੜੇ ਆ, ਕਿਉਂਕਿ ਵਹਿੜ ਜਾਨ ਵਾਲੀ ਆ, ਕੱਦ ਵਾਲੀ ਆ।
ਠੀਕ ਆ ਜੀ। ਠੀਕ ਹੈ। ਲਓ ਦੋਸਤੋ, ਜੇਰ ਉਹ ਪਈ ਆ ਵੈੜ ਦੀ, ਤੁਸੀਂ ਵੇਖ ਸਕਦੇ ਹੋ। ਜਿਵੇਂ ਸੂਈ ਆ, ਕੋਈ ਲਿੱਸੀ ਫਿੱਕੀ ਜਿਹੀ ਨਹੀਂ ਹੋਈਗੀ, ਫੁੱਲ ਵਜਣ ਹੈਗਾ, ਫਿਟਿੰਗ ਵਾਲਾ ਹਵਾਨਾ ਬਹੁਤ ਚੰਗਾ, ਤੁਸੀਂ ਵੇਖ ਸਕਦੇ ਹੋ ਜੀ। ਬਾਈ ਕਹਿੰਦਾ ਵੀ 4 ਕਿਲੋ ਸਵੇਰੇ ਮੈਂ ਬੌਲਾ ਕੱਢਿਆ ਸੀਗਾ, ਕੋਈ ਬੱਚੇ ਨੂੰ ਪਿਆਤਾ ਸੀਗਾ। ਤੁਸੀਂ ਆਪਦੀ ਬਾਕੀ ਹਜੇ ਸ਼ਾਮ ਨੂੰ ਚੋ ਲੈਣੀ ਹੈਗੀ, ਇੱਕ ਚਵਾਈ ਲੱਗੀ ਹੈ ਇਹਨੂੰ ਹਜੇ। ਇਹ ਵੀ ਕ੍ਰੋਸ ਅੰਗ ਹੈਗਾ, ਦੁੱਧ ਇਹ ਵੀ ਚੰਗਾ ਪੈ ਜਾਊਗੀ, 18-19 ਕਿਲੋ ਦੁੱਧ ਪਿਆ ਜਾਊਗੀ। ਬਾਈ ਕਹਿੰਦਾ ਆਪਾਂ 18 ਕੇ ਦਿਨ ਤੋਂ ਵੱਧ ਪੈ ਜਾਵੇ। ਜਿਵੇਂ ਆ ਥਣ ਹਵਾਨਾ ਵਾ, ਤੁਸੀਂ ਵੇਖ ਸਕਦੇ ਹੋ, ਫਿਟਿੰਗ ਵਾਲਾ ਹਵਾਨਾ ਸੋਹਣਾ ਵਾ। ਦੁੱਧ ਇਹਨੂੰ ਕੋਈ 18-20 ਕਿਲੋ ਕਹਿੰਦਾ ਵੀ ਕੁਛ ਨਹੀਂਗਾ। ਬਾਕੀ ਵਜਨ ਬਹੁਤ ਆ, ਕੋਈ ਸੂ ਕੇ ਲਿੱਸੀ ਫਿੱਕੀ ਜਿਹੀ ਨਹੀਂ ਹੋਈ। ਕਈ ਜਿਵੇਂ ਹੁਣ ਇਕੱਠੀਆਂ ਜਿਹੀਆਂ ਹੋ ਜਾਂਦੀਆਂ ਸੂ ਕੇ, ਉਵੇਂ ਕੋਈ ਨਹੀਂ, ਵਜਨ ਬਹੁਤ ਹੈਗਾ, ਵੇਲ ਬਹੁਤ ਆ ਗਈ। ਪਸ਼ੂ ਬਾਈ ਦਾ ਕੋਈ ਵੀ ਨਹੀਂਗਾ ਲਿੱਸਾ ਫਿੱਕਾ, ਨਾ ਕੋਈ ਪਸ਼ੂ ਆਏ ਆ ਬਈ ਛੋਟਾ ਹੋਊਗਾ, ਪੂਰੇ ਵਧੀਆ ਵਜਨ ਵਾਲੇ ਤੇ ਵੱਡੇ ਪਸ਼ੂ ਆ ਗਏ। ਜਿਹੜਾ ਬਾਕੀ ਕੋਈ ਵੀਰ ਕੋਲ ਆ ਕੇ ਵੇਖੂਗਾ, ਤੁਹਾਨੂੰ ਆਪੇ ਅੰਦਾਜ਼ਾ ਲੱਗੂਗਾ ਵੀ ਜੋ ਗੱਲਾਂ ਕਹੀਆਂ ਸਹੀ ਕਹੀਆਂ ਵਾ। ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਹੱਥੀਂ ਚੁਆਈ ਵਾਲਾ ਬਹੁਤ ਸੋਹਣਾ। ਇਹਦਾ ਮੁੱਠੀ ਦਾ ਥਾਣਾ ਮਗਰੇ ਤੇ ਆਇਆ ਦਾ ਬੱਚਾ। ਮੁੱਲ ਬਾਈ ਇਹਦਾ?
ਮੁੱਲ ਵੀਰੇ 60 57 ਦੀ ਵਹਿੜ ਦੇ ਦੇਣੀ ਆ।
ਠੀਕ ਆ। ਲਓ ਦੋਸਤੋ, ਜਾਇਜ਼ ਡਿਮਾਂਡ ਆ, 60,000 ਰੁਪਈਆ, 57 ਦੀ ਬਾਈ ਇਹਦਾ ਗਾਂਹ ਦੇ ਦੇਣੀ ਹੈਗੀ। ਜਮਾਂ ਜਾਇਜ਼ ਮੁੱਲ ਦੇ ਪਸ਼ੂ ਆ ਬਾਈ ਦੇ। ਥਣ ਥਣ ਨੇੜ ਤੋਂ ਵੇਖ ਲਓ ਥੋੜਾ ਜਿਹਾ ਤੁਸੀਂ। ਅੱਜ ਦੀ ਵੀਡੀਓ 'ਚ ਬਾਈ ਦੇ 4 ਨਗ ਸੇਲ ਸੀਗੇ।
ਤਿੰਨ ਵੀਰੇ ਬੱਚਿਆਂ ਦੇ ਵੀਰੇ।
ਹਾਂ ਲਓ ਦੋਸਤੋ, ਆਹ ਵੇਖ ਲਓ ਲੇਵਾ, ਤੁਸੀਂ ਵੇਖ ਲਓ ਪਿੱਛੋਂ ਵੀ ਫਿਟਿੰਗ ਵਾਲਾ ਹਵਾਨਾ ਬਹੁਤ ਸੋਹਣਾ। ਛੱਡ ਦੇ ਬਾਈ। ਆਹ ਤੁਸੀਂ ਵੇਖ ਸਕਦੇ ਹੋ, ਸੋਹਣਾ ਹਵਾਨਾ ਤਿਆਰ ਕੀਤਾ ਵਾ। ਬਾਈ ਕੋਲੇ 4 ਗਾਈਆਂ ਸੀ, ਜਿਹਦੇ ਵਿੱਚ ਦੋ ਸੂਈਆਂ ਸਵਾਈਆਂ ਤਾਜ਼ੀਆਂ, ਇੱਕ ਤੋਕੜ ਗੱਭਣ ਨਗੀਨਾ ਤੇ ਗੱਭਣ ਸੀਗੀ, ਤੇ ਤਿੰਨ ਬਾਈ ਕੋਲੇ ਵੱਛੀਆਂ ਵਾ। ਵੱਛੀਆਂ ਦੀ ਜਾਣਕਾਰੀ ਆ ਬਾਈ ਤੋਂ ਲੈ ਲੈਂਦੇ ਆ ਜੋ ਆਪਾਂ। ਲਓ ਦੋਸਤੋ, ਆਹ ਬਾਈ ਕੋਲ ਤਿੰਨ ਵੱਛੀਆਂ ਵਾ, ਜਿਹਦੇ ਵਿੱਚ ਆਹ ਦੋ ਜਰਸੀ ਕ੍ਰੋਸ ਅੰਗ ਦੀਆਂ ਵਾ ਤੇ ਇੱਕ ਆਹ ਵੀ ਜਰਸੀ 'ਚ ਪੈਂਦੀ ਹੈਗੀ। ਤੇ ਬਾਕੀ ਬਾਈ ਡਿਟੇਲ ਬਾਈ ਤੋਂ ਲੈਂਦੇ ਆਪਾਂ ਇਹਨਾਂ ਦੀ ਵੀ। ਹਾਂਜੀ ਬਾਈ, ਇਹਦਾ ਸ਼ੁਰੂ ਕਰ ਲੈ ਇੱਕ ਨੰਬਰ ਤੋਂ ਹੀ।
5 ਨੰਬਰ ਦੱਸ ਦੇ ਇਹਦੇ ਬਾਰੇ, ਵੱਛੀ ਬਾਰੇ।
ਇਹ ਵੀਰੇ 10 ਕੁ ਮਹੀਨੇ ਉਮਰ ਆ ਵੱਛੀ ਦੀ।
ਠੀਕ ਆ ਜੀ।
ਹਜੇ ਵੱਛੀ ਹੁਣ ਚੰਗੀ ਗਾਂ ਦੀ ਹੈ ਵੀਰੇ, ਦੁੱਧ ਜਿਹੜੀ ਮਾਨ 18 20 ਲੀਟਰ ਦਾ ਰਿਕਾਰਡ ਆ।
ਅੱਛਾ ਜੀ।
ਝੋਲੀ ਝੋਲੀ ਦੇ ਮਾਰਦੇ ਕੈਮਰੇ, ਚਾਰ ਹੀ ਥਣ ਆ, ਕੋਈ ਖੋਟ ਛਾਂਗ ਨਹੀਂ। ਲੈ ਝੋਲੀ ਤਾਂ ਐ ਹੁੰਦੀ ਜਾਂ ਗੱਭਣ ਦੀ ਹੁੰਦੀ।
ਠੀਕ ਹੈ ਜੀ। ਠੀਕ ਹੈ ਜੀ।
ਲੈ।
ਲਓ ਜੀ ਦੋਸਤੋ, ਆ ਟਿਮਕਣਾ ਜਿਹਾ ਮਾੜਾ ਜਿਹਾ, ਪਰ ਉਹ ਫੋਟ ਨਹੀਂ ਗੀ ਆਪਾਂ ਕਹਿ ਸਕਦੇ, ਚਾਰ ਝੋਲੀ ਬੜੀ ਚੰਗੀ ਹੈਗੀ।
ਥਣ ਨਹੀਂ ਬਾਈ ਹਰੇਕ ਵੱਛੀ ਲੱਗਦਾ।
ਹਾਂ, ਸਹੀ ਗੱਲ, ਮੋਟਾ ਥਣ ਲੱਗਿਆ ਪੂਰਾ, ਵੀ ਵੇਖ ਸਕਦੇ ਮੱਝਾਂ ਵਰਗਾ।
ਹਾਂ ਹਾਂ,
10 ਮਹੀਨੇ ਦੀ ਉਮਰ ਆ ਗਈ, ਮਾਂ ਦਾ ਰਿਕਾਰਡ ਬਾਈ ਕਹਿੰਦਾ ਚੰਗਾ ਸੀਗਾ। ਜੇ ਮੁੱਲ ਫਿਰ ਇਹਦਾ?
ਮੁੱਲ ਵੀ 10,000 ਇਹਦਾ।
ਠੀਕ ਆ ਜੀ। ਲੈ ਦੋਸਤੋ, ਜਮਾਂ ਹੀ ਜਾਇਜ਼ ਡਿਮਾਂਡ ਆ, 10,000 ਰੁਪਈਆ। ਤੇ ਜੇ ਐਡੀ ਆਪਾਂ ਪਾਲਣੀ ਹੋਵੇ ਘਰੇ ਤਾਂ 20,000 ਉਹਨੂੰ ਖਾਧਾ ਹੋਣਾ ਸੀਗਾ ਇਹਦਾ। 3 ਨੰਬਰ ਦਾ।
ਬਸ ਲੈਣ ਦੇਣ ਹੀ ਦੱਸਣਾ ਵੀਰੇ, 10 ਬਸ ਛੋੜ ਹੀ ਹੋਊਗੀ 1000 ਖੰਡ ਦੀ, ਬਾਹਲਾ ਤੇ ਤੋਲਾ ਨਹੀਂ ਹੈਗਾ।
ਠੀਕ ਆ ਬਾਈ, ਠੀਕ ਆ ਜੀ।
ਇਹ ਹੈਗੀ ਬਹੁਤ ਚੰਗੀ ਜਰਸੀ ਦੀ ਪਰਟੋਂ ਬਾਈ, ਪੰਜਾਬ ਜਰਸੀ ਵਾਲਾ ਬੱਚਾ ਵੀ, ਬੋਦੀ ਵਾਲੀ ਬੱਚੀ ਹੈ।
ਠੀਕ ਆ ਬਾਈ। ਠੀਕ ਆ ਜੀ।
ਹਾਂ, ਇਹਦੇ ਵੀ ਚਾਰ ਹੀ ਥਣ ਆ। ਇਹ ਵੀ 10 11 ਕੁ ਮਹੀਨੇ ਉਮਰ ਆ ਬੱਚੇ ਦੀ।
ਠੀਕ ਆ ਜੀ। ਅੱਛਾ ਜੀ।
ਮਾਰ ਦੇ ਕੈਮਰਾ ਸੁਣਾ ਤੂੰ।
ਉਹ ਥਣ ਚਾਰ ਹੀ ਥਣ ਇਹਦੇ ਵੀ ਥਣ ਬਹੁਤ ਚੰਗੇ ਲੱਗੇ ਤੇ ਵੇਖ ਸਕਦੇ ਹੋ ਜੀ।
ਲੈ ਲੈ,
ਸੋਹਣੇ ਥਣ ਆ, ਝੋਲੀਆਂ ਚੰਗੀਆਂ ਬੜਾ ਵੱਛੀਆਂ ਦੇ ਤਿੰਨਾਂ ਦੇ।
ਇਹ ਚਾਰ ਚਾਰ ਥਣ ਹੀ ਸਾਰੀਆਂ ਬੱਚੀਆਂ।
ਠੀਕ ਆ ਬਾਈ, ਇਹਦਾ ਮੁੱਲ ਵੀ ਦੱਸ ਦੇ ਫਿਰ ਲੈਣ ਦੇਣ ਵਾਲੀ।
ਇਹਦਾ ਮੁੱਲ ਵੀਰੇ 12,000 ਆ।
ਠੀਕ ਆ। ਲਓ 6 ਨੰਬਰ ਤੇ ਵੱਛੀ ਸੀਗੀ, ਇਹਦਾ ਮੁੱਲ ਸੀਗਾ 12,000 ਰੁਪਈਆ, ਵਿੱਚੋਂ ਕਿ ਹਜ਼ਾਰ ਹਜ਼ਾਰ ਰੁਪਈਆ ਕੋਈ ਛੋੜ ਹੋ ਜਾਊਗੀ ਜਿਹੜੇ ਵੀਰ ਦੇ ਪਸੰਦ ਆਊਗੀ। ਥੋੜਾ ਸਾਂਭਣ ਲੱਗਾ ਬਾਈ ਇਹਨੂੰ ਚੰਗਾ ਕਰ ਜਾਣਗੀਆਂ ਜੇ ਆਪਾਂ ਦੋ ਦੋ ਬੋਰੀਆਂ ਫੀਡ ਦੀਆਂ ਚਾਰ ਦਗੇ। ਆਹ ਤਿਆਰ ਹੀ ਆ।
ਆਹ ਤਾਂ ਵੱਛੀ ਵੀਰੇ ਪਰਸੋਂ ਤਾਰਾਂ ਕਰਦੀ ਸੀਗੀ, ਆਹ ਅੱਖ ਹੀਟ ਦੀ ਮੈਸ ਕਰਾਤੀ ਆਪਾਂ।
ਠੀਕ ਆ ਜੀ। ਠੀਕ ਆ ਜੀ।
ਹਾਂ, ਇਹ ਹੈਗੀ ਆ ਮੰਨ ਕੇ ਚੱਲ 13 14 ਮਹੀਨੇ ਉਮਰ ਬੱਚੇ ਦੀ, ਹਜੇ ਖੀਰ ਕੋਈ ਆ ਮੂੰਹ ਇਹ, ਦੁੱਧ ਤਾਂ ਦਾ ਤਿੰਨੇ ਬੱਚੇ।
ਠੀਕ ਆ ਜੀ। ਠੀਕ ਆ ਜੀ। ਉਹ ਦਿਸੀ ਜਾਂਦੇ। ਠੀਕ ਆ ਜੀ।
ਹਾਂਜੀ ਹਾਂਜੀ,
ਝੋਲੀ ਇਹਦੀ ਵੀ ਚੰਗੀ ਹੈ।
ਚਾਰ ਹੀ ਥਣ ਆ ਵੀਰੇ। ਲੈ
ਲੈ ਦੋਸਤੋ, ਚਾਰ ਹੀ ਥਣ ਇਹਦੇ, ਝੋਲੀ ਇਹਦੀ ਬਹੁਤ ਚੰਗੀ ਆ ਗਈ। ਬਾਈ ਕਹਿੰਦਾ ਵੀ ਹੀਟ ਕੱਢਦੀ ਸੀਗੀ ਪਰ ਆਪਾਂ ਟਾਲਤੀ ਆ ਗਈ। ਹੁਣ ਦੀ ਦੋ ਬੋਰੀਆਂ ਨੂੰ ਫੀਡ ਦੀਆਂ ਚੰਗੀਆਂ ਕਾਰਗਿਲ ਦੀਆਂ ਪਾ ਕੇ ਠੀਕ ਆ, ਪਰ ਰਹਿ ਇਹਨੇ ਜਾਣਾ ਹੀ ਆ। ਮੁੱਲ ਬਾਈ ਇਹਦਾ?
ਇਹਦਾ ਮੁੱਲ ਵੀਰੇ 15,000 ਆ। ਜੇ ਕੋਈ ਭੈਣ ਭਰਾ ਤਿੰਨੇ ਇਕੱਠੀਆਂ ਲੈਂਦਾ, ਤਿੰਨੇ 25,000 ਦੀਆਂ ਦੇ ਦੂੰਗਾ ਸੈੱਟ ਤਿੰਨਾਂ ਦਾ, ਆਫਰ ਹੀ ਹੈ।
ਵਿੱਚੋਂ ਕੁਛ? ਹਾਂ, ਠੀਕ ਆ ਜੀ, ਆਫਰ ਹੀ ਹੈ। ਲਓ ਜੀ ਦੋਸਤੋ, ਬਾਈਆਂ ਦੇ ਤਿੰਨੇ ਭੈਣ ਭਰਾ ਇਕੱਠੀਆਂ ਲੈ ਲਊਗਾ ਤਾਂ 25,000 ਦੀਆਂ ਦੇ ਦੂੰਗਾ। ਜੇ ਕੱਲੀ ਕੱਲੀ ਲਓਗੇ ਫਿਰ ਉਹਦਾ ਉਹ ਜਿਹਾ ਰੇਟ ਹੋ ਜਾਊਗਾ। ਵੱਛੀਆਂ ਤਿੰਨੇ ਚੰਗੀਆਂ ਬਾਈ ਦੀਆਂ। ਆਹ ਤਾਂ ਵੱਛੀ ਤੁਹਾਨੂੰ ਪਤਾ ਦੋਸਤੋ ਤਿਆਰ ਹੀ ਹੈਗੀ, ਬਸ ਥੋੜ੍ਹੇ ਟਾਈਮ ਤੇ ਆਉਂਦੀ ਤੁਹਾਨੂੰ ਟੀਕਾ ਭਰਾ ਦਿਓ ਤਾਂ ਇਹਨੇ ਰਹਿ ਜਾਣਾ ਵਾ। ਫੋਟ ਛਾਂ ਕਿਸੇ ਦੇ ਨਹੀਂ, ਚਾਰ ਚਾਰ ਥਣ ਆ, ਥਣ ਬਹੁਤ ਚੰਗੇ ਵੱਛੀਆਂ ਦੇ ਕੱਢੇ ਹੋਏ ਆ ਹੁਣੇ ਹੀ। ਕੋਈ ਚੁੰਡੀ ਵਾਲਾ ਥਣ ਨਹੀਂ ਕਿਸੇ ਦਾ ਨਿੱਕਾ ਕੱਢਣਾ ਜਦੋਂ ਜ਼ਿਆਦਾ ਦਿਨਾਂ ਤੇ ਤਿਆਰ ਹੋਈਆਂ ਇਹ। ਥਣ ਬਹੁਤ ਚੰਗੇ ਹੈਗੇ। ਬਾਕੀ ਜਿਹੜਾ ਨਾ ਤੁਹਾਡੇ ਪਸੰਦ ਆ ਗਿਆ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ ਜੀ। ਅੱਜ ਦੀ ਵੀਡੀਓ 'ਚ।
ਬਾਕੀ ਵੀਰੇ ਜੋ ਜਾਈਦਾ ਨਾ ਆਪਾਂ ਲੈਣ, ਆਓ ਜੀ ਵੱਛੀ ਦਾ ਮੰਡੀ ਜਗਰਾਵਾਂ ਗਿਆ ਸੀ ਮੈਂ ਇੱਕ ਦੀ ਮੇਲਾ ਵੇਖਣ, 25 25,000 ਇੱਕ ਵੱਛੀ ਦਾ ਮੰਗ ਲੈਂਦੇ।
ਹਾਂਜੀ, ਠੀਕ ਹੈ ਜੀ।
ਹਾਂ, ਆਪਾਂ 25 ਦਾ ਤਿੰਨੇ ਦੇਈ ਜਾਂਦੇ ਆ, ਐਦੋਂ ਆਫਰ ਨਹੀਂ ਕਿਸੇ ਨੇ ਦੇਣਾ।
ਠੀਕ ਹੈ ਜੀ। ਠੀਕ ਹੈ ਜੀ। ਲਓ ਦੋਸਤੋ, ਜਮਾ ਬਾਈ ਦਾ ਆਫਰ ਹੀ ਹੈਗਾ 25,000 ਚ ਤੁਹਾਨੂੰ ਬਾਈ ਕਹਿੰਦਾ ਵੀ ਤਿੰਨੇ ਦੇ ਦੇਣੀਆਂ। ਤੇ ਤੁਸੀਂ ਜਗਰਾਵਾਂ ਮੰਡੀ ਵੇਖੀ ਆ ਬਾਈ ਨੇ, ਮੈਂ ਵੀ ਗਿਆ ਸੀਗਾ, ਉਹਦੇ ਲੋਕੀ 40-40 ਹਜ਼ਾਰ ਰੁਪਏ ਨਿੱਕੇ ਨਿੱਕੇ ਵੱਛੀ ਦਾ ਮੰਗੀਆਂ ਸੀ, 50-50 ਹਜ਼ਾਰ, ਤੇ 35 ਤੁਹਾਨੂੰ ਦੇਣੀ ਹੈ ਕਿਹਨੇ ਸੀ ਉੱਥੇ ਜੋੜਾ ਤਿੰਨ ਜਾਂ ਵੱਛੀਆਂ। ਬਾਕੀ ਜਿਹਦੇ ਪਸੰਦ ਆਏ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ ਜੀ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਅੱਜ ਦੀ ਵੀਡੀਓ ਬਾਈ ਦੇ ਚਾਰ ਨਗ ਸੀ, ਜਿਹਦੇ ਵਿੱਚ ਦੋ ਸੂਈਆਂ ਸਵਾਈਆਂ ਤਾਜ਼ੀਆਂ ਵਹਿੜਾਂ ਤੇ ਇੱਕ ਤੋਕੜ ਗੱਭਣ ਨਗੀਨ ਤੇ ਗੱਭਣ ਵਹਿੜ ਸੀਗੀ। ਜਿਹੜਾ ਨਗ ਤੁਹਾਡੇ ਪਸੰਦ ਆਊਗਾ ਤੁਸੀਂ ਬਾਈ ਨਾਲ ਗੱਲਬਾਤ ਖਰੀਦ ਸਕਦੇ ਹੋ ਜੀ, ਨੰਬਰ ਸਕਰੀਨ ਤੇ ਚੱਲੀ ਜਾਣਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।